ਹੈਲੋ ਜੀ, ਚਾਹ।
ਓਏ ਮੇਰੀ ਗੱਲ ਸੁਣ, ਆ ਜਿੰਨਾ ਮੇਕਅਪ ਤੁਸੀਂ ਮੂੰਹ ਨੂੰ ਲਾਇਆ ਨਾ, ਆ ਕਿਤੇ ਚਾਹ ਨੂੰ ਵੀ ਮਸਾ ਲਾ ਦੋ, ਇੰਨੀ ਕਾਲੀ ਚਾਹ।
ਵੇ ਰੋਣ ਕੇ ਡਿਆ, ਫੇਰ ਕੀ ਹੋਇਆ? ਦਸਵੀਂ ਚ ਫੇਲ ਹੀ ਹੋ ਗਿਆ ਨਾ।
ਮਾਤਾ ਫੇਲ ਹੋ ਗਿਆ ਨਾ, ਮੈਂ ਮਰ ਹੀ ਜਾਣਾ ਯਾਰ ਮੈਂ।
ਹਾਂ। ਐਵੇਂ ਮਰੀ ਮੁਰੀ ਨਾ।
ਕਿਉਂ?
ਫੇਰ ਤੇਰਾ ਦੁਬਾਰਾ ਜਨਮ ਹੋਏਗਾ।
ਆਹੋ।
ਫੇਰ ਤੂੰ ਪਹਿਲੀ ਚ ਦਾਖਲਾ ਲਏਗਾ।
ਉਹ ਕਹਿੰਦੀ ਅੱਜ ਮੁਰਗਾ ਲੱਗਾ ਬਣਾਉਣ।
ਉਹ ਨਹੀਂ ਨਹੀਂ ਮਾਮਾ, ਮੁਰਗੇ ਜੋਗੇ ਤੇ ਪੈਸੇ ਆ ਨਹੀਂ।
ਹਾਂ।
ਆਪਾਂ ਇਹਦਾ ਹੀ ਗਿੱਟਾ ਵੜਤਾ ਹੀ।
ਉਹ ਫਿੜੇ ਮੂੰਹ ਤੇਰਾ।
ਹੈਲੋ, ਉਹ ਯਾਰ ਜਿਹੜੀ ਆਪਣੇ ਨਾਲ ਉਹ ਕੋਠੀ ਆ, ਬਾਹਰ ਬਾਹਰ ਐਂਟਰ ਕਰਦੇ ਸਾਰ ਹੀ ਜਿਹੜੀ ਆ, ਆਹੋ ਹਾਂ, ਥੋੜੀ ਉੱਚੀ ਉੱਚੀ ਆ, ਆਹੋ, ਉਹ ਚ ਕਿਤੇ ਪੇਂਟ ਦਾ ਕੰਮ ਦਵਾ ਯਾਰ।
ਉਹ ਕਹਿੰਦੀ, ਉਹ ਮੈਂ ਤੈਨੂੰ ਕਦੋਂ ਦਾ ਫੋਨ ਲਾਉਣ ਡਿਆ, ਫੋਨ ਤੇਰਾ ਬੀਜੀ ਬੀਜੀ ਆਉਂਦਿਆ, ਫੋਨ ਕਿਉਂ ਨੀ ਚੁੱਕਦਾ ਓਏ?
ਉਹ ਭਰਾਵਾ, ਮੇਰਾ ਫੋਨ ਤੇ ਹੱਲੇ ਵੀ ਬਿਜੀ ਆ, ਉਹ ਵੇਖ।
ਪੁੱਤ, ਸਾਰੇ ਲੋਕੀ ਵੋਟਾਂ ਤੇ ਖਲੋਤੇ ਆ।
ਆਹੋ।
ਉਹ ਤੂੰ ਕਿਤੇ ਬਹਿ ਬੂਹ ਜਾ। ਉਹ ਕਹਿੰਦੀ ਧਿਆਨ ਨਾ ਕਰੀ ਮਾਮਾ, ਪਲਾਸ ਨੰਗਾ ਹੀ ਉਹ।
ਉਹ ਯਾਰ ਇਦਾਂ ਦਾ ਹੀ ਹੁੰਦਾ ਪਲਾਸ, ਇਹਨੇ ਕਿਹੜਾ ਕੱਛਾ ਪਾਇਆ ਹੁੰਦਾ ਵਾ। ਓਏ ਉਹ ਤੂੰ ਕਿੱਥੋਂ ਆਇਆ ਓਏ?
ਹਾਂ। ਉਹ ਯਾਰ ਕਿਸੇ ਦਾ ਬੁੱਢਾ ਮਰ ਗਿਆ, ਮੈਂ ਤੇ ਉੱਥੇ ਗਿਆ ਹਾਂ।
ਕੱਲਾ ਕੱਲਾ ਹੋਇਆ ਨਾ, ਮੈਨੂੰ ਨਹੀਂ ਨਾ ਖੜਿਆ। ਉਹ ਕੋਈ ਗੱਲ ਨਹੀਂ, ਸਾਨੂੰ ਮਕਾਨਾਂ ਦਾ ਘਾਟਾ ਵਾ, ਅਸੀਂ ਕਿਸੇ ਹੋਰ ਨਾਲ ਚੱਲ ਜਾਂਗੇ। ਹਾਂ ਰਘੂ, ਕਿੱਦਾਂ ਫਿਰ?
ਉਹ ਕਿੱਦਾਂ ਕਹਿੰਦੀ, ਕੀ ਹਾਲ ਚਾਲ, ਕਿੱਥੇ ਹੁਣ ਅੱਜ ਕੱਲ?
ਭਰਾ ਤੇਰੇ ਪੈਰਾਂ 'ਚ ਹੀ ਹੋਈਦਾ ਵਾ।
ਹਾਂ, ਕਦੀ ਲੱਭਾ ਤੇ ਹੈ ਨਹੀਂ ਮਾਮਾ।
ਉਹ ਤੁਸੀਂ ਕਦੀ ਪੈਰ ਧੋਤੇ ਹੋਣ ਤੇ ਲੱਭੀਏ। ਬੜੀ ਗੱਲ ਹੈ।
ਨਹੀਂ ਨਹੀਂ, ਨਹੀਂ ਬਣੀ ਯਾਰ।
ਓਹੋ, ਚੱਜ ਨਾਲ ਚੈੱਕ ਕਰ ਮਾਮਾ, ਫੋਲ ਫੋਲ।
ਉਹ ਕਹਿੰਦੀ ਕੀ ਗੱਲ ਹੋ ਗਈ ਆ?
ਉਹ ਮਾਮਾ, ਜਿਹੜਾ ਗੋਲੂ ਨਹੀਂ ਆਪਣਾ, ਉਹਨੇ ਸੋਨੇ ਦਾ ਦੰਦ ਲਵਾਇਆ ਸੀ।
ਆਹੋ। ਆਹੋ।
ਉਹ ਅੰਦਰ ਹੀ ਲੱਗ
ਉਹ ਦੂਰ ਫਿਰੇ ਮੂੰਹ।
ਭਾਜੀ।
ਹਾਂਜੀ, ਹਾਂਜੀ।
ਬੜੀ ਤੁਸੀਂ ਸੇਵਾ ਕੀਤੀ ਜੇ, ਆ ਪਕੌੜੇ ਖਵਾਏ, ਆਹ ਖਵਾਏ, ਪਨੀਰ ਵਾਲੇ ਖਵਾਏ, ਬ੍ਰੈਡ ਵਾਲੇ ਖਵਾਏ, ਉਤੋਂ ਤੁਸੀਂ ਪਰੌਂਠੇ ਖਵਾਤੇ ਮੈਨੂੰ ਆਲੂ ਵਾਲੇ।
ਜੈ ਬਾਜੀ। ਹਾਂ। ਹਾਂ।
ਬਸ ਹੁਣ ਨਾ ਇੱਕ ਇੱਕ ਇਨੋ ਹੋ ਜੇ। ਬਾਬਾ ਜੀ, ਆ ਮੇਰੇ ਢਿੱਡ 'ਚ ਪੀੜ ਹੋਣ ਡਈ ਯਾਰ, ਹਟਾ ਦਿਓ ਯਾਰ, ਕੁਛ ਕਰੋ ਬਾਬਾ ਜੀ।
ਕਿੰਨੇ ਦਿਨਾਂ ਤੋਂ ਬੱਚਾ?
ਪੰਜ ਛੇ ਦਿਨ ਹੋ ਗਏ ਬਾਬਾ ਜੀ।
ਹਟ ਗਈ ਏ?
ਬਾਬਾ ਜੀ।
ਹਾਂਜੀ।
ਫੂਕ ਮਾਰੀ ਜੇ ਕਿ ਜਾਂ ਕੈਪਸੂਲ ਮਾਰਿਆ ਜੇ? ਉਧਰ ਕਮਰੇ 'ਚ ਨਾ ਉੱਥੇ ਹੈੱਡਫੋਨ ਪਏ ਉਹਨੇ, ਡੱਬੀ ਮੇਰੀ ਜਿਹੜੀ ਹੈੱਡਫੋਨ ਵਾਲੀ ਡੱਬੀ ਲਾਉਂਦਾ ਹੁੰਦਾ ਨਾ, ਜਾਂ ਲੈ ਕੇ ਆਓ।
ਉਹ ਬਹੁਤੀਆਂ ਗੱਲਾਂ। ਨਹੀਂ, ਇੱਥੇ ਯਾਰ ਤਿੰਨ ਜਣੇ ਸਿਆਣੇ ਮੈਣੇ ਬੈਠੇ ਗੱਲ ਕਰਨ ਦੇ ਆ, ਤੂੰ ਆਪਣੇ ਠੂਸਣੇ ਕਰਨਾ ਜਾਂ ਹੈੱਡਫੋਨ? ਤੂੰ ਹੈੱਡਫੋਨ ਲਾਉਂਦਾ ਹੀ ਨਹੀਂ ਆ।
ਹੈ ਉਹ ਗੱਲ ਚੱਲ ਨਹੀਂ ਹੁੰਦੇ ਹੈੱਡਫੋਨ ਹੈੱਡਫੋਨ ਕੰਨਾਂ 'ਚ ਤੇਰੇ।
ਤੂੰ ਕਦੇ ਲਾਹ ਤੇ ਲਿਆ ਕਰ ਹੈੱਡਫੋਨ, ਕਰੀ ਖੋਪੜੀ ਤੇਰੀ ਮਾਰੀ ਗਈ ਹੈ।
ਉਹ ਗੱਲ
ਹਰ ਗੱਲ ਤੂੰ ਉਹ ਕੀ ਗੱਲ ਸੁਣੀ ਤੇਰੀ ਹੱਦ ਹੁੰਦੀ ਹੈ।
ਉਹ ਭਰਾਵਾ, ਮੈਨੂੰ ਤੁਹਾਡੀ ਆਵਾਜ਼ ਨਹੀਂ ਸੁਣਦੀ, ਮੈਂ ਤੇ ਆ ਕੱਢਣੇ ਸੀਗੇ। ਭਾਜੀ, ਇੱਕ ਨਾ ਚੋਰੀ ਕਰਾਉਣੀ ਸੀਗੀ।
ਉਹਦਾ ਲਈਦਾ ਰੁਪਿਆ ਹਜ਼ਾਰ, ਤੂੰ ਦੇ ਦੀ ਪੰਜ ਸੌ।
ਆ ਚੱਕੋ।
ਚੋਰੀ ਕਰਨੀ ਕਿੱਥੇ ਆ?
ਸਾਡੇ ਘਰੇ।
ਤੁਹਾਡੇ ਘਰੇ?
ਉਹ ਅਸਲ 'ਚ ਨਾ ਭਾਜੀ, ਅਸੀਂ ਕੈਮਰੇ ਲਵਾਏ ਸੀਗੇ, ਉਹ ਚੈੱਕ ਕਰਨੇ ਸੀ।